ਸਾਡੇ ਕੋਲੋਂ ਸਹਿਮ ਸਹਿਮ ਜੋ ਲੰਘਦੇ ਸੀ, ਆ ਸੁਣਿਆ ਮੈਂ ਹੁਣ ਹੱਥ ਗਲਮੇ ਨੂੰ। ਬਾਜਾਂ ਬਾਝੋਂ ਦੇਖ ਐਣ।
Welcome back on our YouTube channel Fateh Vlog. ਤੇ ਅੱਜ ਆਪਾਂ ਪਹੁੰਚ ਚੁੱਕੇ ਹਾਂ ਸਿੱਧੂ ਮੂਸੇ ਵਾਲੇ ਦੇ ਘਰ ਤੇ ਤੁਹਾਨੂੰ ਪਤਾ ਹੈਗਾ ਕਿ ਗਾਣਾ ਰਿਲੀਜ਼ ਹੋਣ ਜਾ ਰਿਹਾ ਹੈਗਾ ਉਹਨਾਂ ਦਾ, ਤੇ ਇਸ ਕਰਕੇ ਆਪਾਂ ਇੱਥੇ ਆਏ ਆਂਗੇ ਵਿਜ਼ਿਟ ਕਰਨ। ਤੇ ਤੁਸੀਂ ਰਸ਼ ਦੇਖ ਸਕਦੇ ਹੋ, ਮਤਲਬ ਉਹਨੇ ਸੱਚੀ ਕਿਹਾ ਸੀ, ਕਹਿੰਦੇ ਨੇ ਹੁੰਦੇ ਨੇ, ਕਹਿੰਦੇ ਵੀ ਮੜੀਆਂ ਤੇ ਮੇਲੇ ਲੱਗਦੇ ਤੇ ਮੜੀਆਂ ਤੇ ਨਹੀਂ, ਇਹ ਮਤਲਬ ਘਰ ਮੇਲਾ ਲੱਗਿਆ ਹੋਇਆ, ਤੁਸੀਂ ਦੇਖ ਰਹੇ ਹੋ ਹਵੇਲੀ ਪਿੱਛੇ, ਠੀਕ ਹੈ ਜੀ। ਤੇ ਹੁਣ ਆਪਾਂ ਮਤਲਬ ਇੱਥੇ ਪਹੁੰਚ ਚੁੱਕੇ ਹਾਂਗੇ, ਇਹ ਤੁਹਾਨੂੰ ਦਿਖਾਵਾਂਗੇ ਅੰਦਰ ਦਾ ਸਾਰਾ ਕਿੱਦਾਂ ਕਿੱਦਾਂ ਸਾਰਾ ਹੋਇਆ, ਕੀ ਸਾਰਾ ਸੀਗਾ ਹਨਾ, ਉਹ ਆਪਾਂ ਤੁਹਾਨੂੰ ਦੱਸਾਂਗੇ। ਤੇ ਤੁਸੀਂ ਦੇਖ ਰਹੇ ਹੋ ਬਾਕੀ ਪਿੱਛੇ ਮੈਂ ਕਹਿੰਦੀ ਹਾਂ ਬਾਰੀ ਨਹੀਂ ਪੈਂਦੀ ਹੈਗੀ ਫੋਟੋਆਂ ਖਿੱਚਣ ਨੂੰ ਹਨਾ। ਅੰਦਰ ਹਵੇਲੀ 'ਚ ਤਾਂ ਖੈਰ ਉਹਨਾਂ ਨੇ ਲੌਕ ਕੀਤਾ ਹੋਇਆ, ਉੱਧਰੋਂ ਤੁਸੀਂ ਦੇਖ ਰਹੇ ਹੋ ਗੇਟ ਬੰਦ ਹੈਗਾ, ਤੇ ਬਾਕੀ ਇੱਧਰ ਜਿਹੜਾ ਉਹ ਖੁੱਲ੍ਹਾ ਗਾ, ਓਪਨ ਹੈਗਾ। ਤੁਸੀਂ ਇੱਧਰ ਸਾਰੇ ਕਿਤੇ ਵੀਡੀਓਜ਼ ਵਗੈਰਾ ਵੀ ਬਣਾ ਸਕਦੇ ਹੋ, ਕੋਈ ਪਾਬੰਦੀ ਨਹੀਂ ਹੈਗੀ ਹਨਾ। ਤੇ ਹੁਣ ਆਪਾਂ ਅੰਦਰ ਦਾ ਸਾਰਾ ਤੁਹਾਨੂੰ ਦਿਖਾਵਾਂਗੇ। ਤਦ ਤੱਕ ਤੁਸੀਂ ਕਿਤੇ ਨਹੀਂ ਜਾਣਾ, ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਦਾ ਬਟਨ ਦਬਾਉਣਾ ਤੇ ਕਮੈਂਟ ਕਰਕੇ ਦੱਸਣਾ ਵਲੌਗ ਕਿਵੇਂ ਦਾ ਲੱਗਿਆ।
ਤੇ ਹਾਂਜੀ, ਆਪਾਂ ਗੱਡੀ ਪਾਰਕਿੰਗ ਦੇ ਵਿੱਚ ਲਾਤੀ ਹੈ ਤੇ ਹੁਣ ਆਪਣਾ ਹੋ ਜਾਂਦਾ ਵਲੌਗ ਸਟਾਰਟ ਇੱਥੋਂ। ਤੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਆਪਾਂ ਬਾਕੀ ਦੀ ਜਾਣਕਾਰੀ ਤੁਹਾਨੂੰ ਹੁਣ ਦੇਵਾਂਗੇ। ਤੇ ਇੱਥੇ ਸਿਕਿਉਰਿਟੀ ਵਾਲੇ ਅੱਜ ਵੀ ਜ਼ੈਡ ਸਿਕਿਉਰਿਟੀ ਹੈਗੀ, 5 ਤੋਂ 6 ਮਤਲਬ ਪੁਲਿਸ ਵਾਲੇ ਇੱਥੇ ਬੈਠਦੇ ਹੀ ਬੈਠਦੇ ਨੇ, ਸਿਕਿਉਰਿਟੀ ਵਾਲੇ ਅੰਦਰ ਵੀ ਨੇ ਤੇ ਬਾਹਰ ਵੀ ਨੇਗੇ। ਸੋ ਆਪਾਂ ਪਹਿਲਾਂ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦੇ ਜਨਮ ਦੀ। ਸਿੱਧੂ ਮੂਸੇਵਾਲੇ ਦਾ ਜਨਮ ਸੀਗਾ 11 ਜੂਨ 1993 ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਸਾਰਿਆਂ ਨੂੰ ਪਤਾ ਕਿ ਮੂਸੇਵਾਲਾ ਸੀ ਪਿੰਡ, ਤਾਂ ਕਰਕੇ ਉਹਨਾਂ ਨੇ ਆਪਦੇ ਨਾਮ ਨਾਲ ਜਿਹੜਾ ਨਾਂ ਮਤਲਬ ਲਾਇਆ ਸੀਗਾ ਸਿੱਧੂ ਮੂਸੇਵਾਲਾ, ਇੱਕ ਆਪਣਾ ਗੋਤ ਅਤੇ ਇੱਕ ਆਪਣਾ ਮਤਲਬ ਪਿੰਡ ਦਾ ਨਾਮ, ਤਾਂ ਕਿ ਆਪਣੇ ਪਿੰਡ ਦਾ ਜਿਹੜਾ ਨਾਮ ਨਿਕਲੇ, ਠੀਕ ਹੈ ਜੀ। ਅਤੇ ਜ਼ਿਲ੍ਹਾ ਸੀਗਾ ਮਾਨਸਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮਾਨਸੇ ਦੇ ਵਿੱਚ ਹੀ ਆਪਾਂ ਪਹੁੰਚ ਚੁੱਕੇ ਹੈਗੇ, ਠੀਕ ਹੈ ਜੀ। ਅਤੇ ਇਹ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਸੀਗੇ, ਸਾਰਿਆਂ ਨੂੰ ਪਤਾ। ਅਤੇ ਪ੍ਰਾਇਮਰੀ ਸਟੱਡੀ ਤੋਂ ਬਾਅਦ 'ਚ ਇਹਨਾਂ ਨੇ ਇੰਜੀਨੀਅਰਿੰਗ ਕੀਤੀ ਅਤੇ ਇਹ ਗੁਰੂ ਨਾਨਕ ਕਾਲਜ ਤੋਂ ਕੀਤੀ ਸੀਗੀ। ਅਤੇ ਉਸ ਟਾਈਮ ਤੋਂ ਹੀ ਇਹਨਾਂ ਨੂੰ ਮਤਲਬ ਫੋਕ ਮਿਊਜ਼ਿਕ ਦੇ ਵਿੱਚ ਇੰਟਰਸਟ ਸੀਗਾ ਬਹੁਤ ਜ਼ਿਆਦਾ। ਅਤੇ ਇਹ ਸਭ ਪਹਿਲਾਂ ਤਾਂ ਸਟਾਰਟਿੰਗ ਦੇ ਵਿੱਚ ਸੀਗੇ ਸਿੰਗਰ, ਜਦੋਂ ਆਪਾਂ ਮਤਲਬ ਇਹਨਾਂ ਦੀ ਇੰਟਰਵਿਊ ਵਗੈਰਾ ਵੀ ਸੁਣਦੇ ਸੀਗੇ ਕਿ ਕਿੱਦਾਂ ਕਿੱਦਾਂ ਹੈ ਨਾ ਇਹ ਰਾਈਟਰ ਬਣੇ, ਤਾਂ ਉਦੋਂ ਇਹਨਾਂ ਨੇ ਦੱਸਿਆ ਸੀ ਕਿ ਮੀਂਹ ਪੈਂਦੇ ਦੇ ਵਿੱਚ ਮੈਂ ਸੌਂਗ ਲੈਣ ਗਿਆ ਸੀਗਾ। ਇਹਨਾਂ ਦੀ ਖੁਦ ਦੀ ਵਰਡਿੰਗ ਹੈਗੀ ਕਿ ਜਦੋਂ ਮੈਂ ਸੌਂਗ ਲੈਣ ਗਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਸੀਗਾ ਮੈਨੂੰ, ਜਦ ਕਿ ਮੈਂ ਇੰਨਾ ਜ਼ਿਆਦਾ ਮੁਸ਼ਕਿਲ ਦੇ ਨਾਲ ਸਫ਼ਰ ਤੈਅ ਕਰਕੇ ਗਿਆ ਸੀਗਾ ਅਤੇ ਉੱਥੋਂ ਮੈਨੂੰ ਜਵਾਬ ਦੇ ਦਿੱਤਾ ਸੀਗਾ ਉਹਨਾਂ ਨੇ ਅਤੇ ਕਹਿ ਤਾ ਸੀ ਵੀਰੇ ਅਸੀਂ ਨਹੀਂ ਆ ਸਕਦੇ ਹੈਗੇ, ਤੂੰ ਮਤਲਬ ਆਪਣਾ ਫੇਰ ਦੇਖ ਲਈ ਕਦੇ। ਤਾਂ ਉਦੋਂ ਤੋਂ ਉਹਨਾਂ ਨੇ ਮਤਲਬ ਇਸ ਚੀਜ਼ ਤੋਂ ਥੋੜ੍ਹਾ ਜਿਹਾ ਉਹ ਕੀਤਾ ਅਤੇ ਫਿਰ ਉਸ ਕਰਕੇ ਉਹਨਾਂ ਨੇ ਆਪਣੇ ਆਪ ਗਾਣੇ ਜਿਹੜੇ ਸੀ ਲਿਖਣੇ ਸ਼ੁਰੂ ਕੀਤੇ ਅਤੇ ਲਿਖਣ ਤੋਂ ਬਾਅਦ 'ਚ ਗਾਣੇ ਤੁਹਾਨੂੰ ਪਤਾ ਕਿ ਕਰਨ ਔਜਲਾ ਹੋ ਗਿਆ, ਹੈ ਨਾ, ਅਤੇ ਦੀਪ ਜੰਡੂ ਹੋ ਗਿਆ, ਇਹਨਾਂ ਨਾਲ ਇਹਨਾਂ ਨੇ Song ਕੀਤੇ ਸੀਗੇ। ਅਤੇ ਇਹਨਾਂ ਦਾ ਫਸਟ Song ਸੀਗਾ ਜਿਹੜਾ ਉਹ ਨਿੰਜੇ ਨੇ ਗਾਇਆ ਸੀਗਾ, ਤੁਹਾਨੂੰ ਹੀ ਪਤਾ ਗਾ, ਲਾਇਸੈਂਸ, ਹੈ ਨਾ। ਅਤੇ ਇਹਦੇ ਵਿੱਚ ਇਹਨਾਂ ਨੇ 2016 ਦੇ ਵਿੱਚ ਸੀਗਾ ਜਦੋਂ, ਉਦੋਂ ਤਾਂ ਹਜੇ ਸਟੱਡੀ ਹੀ ਕਰਦੇ ਸੀਗੇ, ਤੁਹਾਨੂੰ ਸਾਰਿਆਂ ਨੂੰ ਪਤਾ। ਅਤੇ ਸਟੱਡੀ ਦੇ ਦੌਰਾਨ ਇਹ ਜਦੋਂ ਕੈਨੇਡਾ ਗਏ ਸੀਗੇ ਅਤੇ ਉਸ ਟਾਈਮ 20 ਸਤੰਬਰ ਦੇ ਵਿੱਚ ਜੀ ਵੈਗਨ ਦਾ ਇਹਨਾਂ ਦਾ ਜਿਹੜਾ ਸੀਗਾ ਆਇਆ ਸੀਗਾ। ਅਤੇ ਉਸ ਤੋਂ ਬਾਅਦ ਫਿਰ 10 ਅਗਸਤ, ਮਤਲਬ ਇੱਦਾਂ ਹੀ ਇਹਨਾਂ ਦਾ ਜਿਹੜਾ 10 ਅਗਸਤ ਦਾ ਸੀਗਾ ਉਹ ਸਭ ਤੋਂ ਮਤਲਬ ਫੇਮਸ ਸੀਗਾ ਗਾਣਾ ਸੋ ਹਾਈ, ਜਿਵੇਂ ਆਪਾਂ ਕਹਿੰਦੇ ਸੀ ਨਾ ਪਹਿਲਾਂ, ਕਹਿੰਦੇ ਸੀ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਅਤੇ ਜਦੋਂ ਇਹ ਗਾਣਾ ਆਇਆ ਸੀ ਨਾ ਤਾਂ ਉਸ ਟਾਈਮ ਮੈਨੂੰ ਵੀ ਸੀਗਾ, ਉਦੋਂ ਆਪਾਂ ਇੰਨਾ ਜਾਣਦੇ ਨਹੀਂ ਹੁੰਦੇ ਕਿਸੇ ਨੂੰ ਵੀ, ਤਾਂ ਮੈਂ ਉਦੋਂ ਕਹਿੰਦੀ ਹੁੰਦੀ ਸੀ ਕਿ ਇਹ ਸਿੰਗਰ ਯਾਰ Punjabi ਦੀਆਂ ਬਿੰਦੀਆਂ ਟਿੱਪੀਆਂ ਖਾ ਗਿਆ, ਕਿਉਂਕਿ ਇਹ ਉੱਚੀਆਂ ਬੋਲਦੇ ਸੀ ਜਦੋਂ ਇਹਨਾਂ ਨੇ ਬਿੰਦੀ ਨਹੀਂ ਸੀ, ਉੱਚੀਆਂ ਨਹੀਂ ਸੀ ਕਹਿੰਦੇ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਤੁਹਾਨੂੰ ਸਾਰਿਆਂ ਨੂੰ ਪਤਾ ਇਹਨਾਂ ਦੀ ਵਰਡਿੰਗ ਦਾ। ਅਤੇ ਹੌਲੀ ਹੌਲੀ ਇਹਨਾਂ ਨੇ ਇੰਨੀ ਪ੍ਰਸਿੱਧੀ ਮਤਲਬ ਕੀਤੀ ਹੈ ਕਿ 2018 ਦੇ ਵਿੱਚ ਤਾਂ ਮਤਲਬ ਇਹਨਾਂ ਦਾ ਐਂਡ ਹੀ ਕਰਾ ਦਿੱਤਾ ਸੀਗਾ ਇਹਨਾਂ ਨੇ ਅਤੇ ਰਿਕਾਰਡ ਲੈਵਲ 'ਤੇ। ਫਿਰ ਇਹਨਾਂ ਨੇ 2019 ਦੇ ਵਿੱਚ, ਫਿਰ ਮਈ 2022 ਦੇ ਵਿੱਚ ਇਹਨਾਂ ਨੇ ਮਾਂ ਮਾਂ ਮੈਨੂੰ ਲੱਗਦਾ ਮੈਂ ਜਮਾਂ ਤੇਰੇ ਵਰਗਾ ਹੈ ਨਾ Song, ਉਹ ਬਹੁਤ ਹੀ ਜ਼ਿਆਦਾ ਫੇਮਸ ਹੋਇਆ ਸੀਗਾ। ਮੈਂ ਦੱਸ ਦਿਆਂ ਕਿ ਆਹ ਉਹੀ ਗੱਡੀ ਹੈਗੀ ਜਿਹਦਾ ਤੁਸੀਂ ਨਿਊਜ਼ ਦੇ ਵਿੱਚ ਵੀ ਦੇਖਿਆ ਹੋਊਗਾ, ਹੈ ਨਾ, ਕਿ ਮਤਲਬ ਗੋਲੀਆਂ ਲੱਗੀਆਂ ਸੀਗੀਆਂ ਅਤੇ 30 ਅਰਾਊਂਡ ਤੁਹਾਨੂੰ ਪਤਾ ਗਾ ਕਿ ਗੋਲੀਆਂ ਸੀਗੀਆਂ ਅਤੇ ਉਹਦੇ ਵਿੱਚੋਂ ਕੁਛ ਲੱਗੀਆਂ ਸੀ, ਪਰ ਤੁਸੀਂ 30, ਤੁਸੀਂ ਆਪ ਹੀ ਸੋਚੋ ਕਿ 30 ਗੋਲੀਆਂ ਦੇ ਵਿੱਚ ਬੰਦਾ ਕਿਵੇਂ ਬਚ ਸਕਦਾ ਗਾ, ਹੈ ਨਾ। ਕਿੰਨੀ ਭਿਆਨਕ ਇੰਨੀ ਦਰਦਨਾਕ ਮੌਤ ਜਿਹੜੀ ਆਪਾਂ ਦੇਖੀ ਹੈਗੀ। ਅਤੇ ਹਵੇਲੀ ਅੱਜ ਵੀ ਖਾਲੀ ਗੂੰਜਦੀ ਹੈਗੀ, ਹੁਣ ਤਾਂ ਚਲੋ ਕਿਲਕਾਰੀ ਗੂੰਜ ਰਹੀ ਹੈ ਘਰ ਦੇ ਵਿੱਚ। ਬਹੁਤ ਹੀ ਪਰਮਾਤਮਾ ਨੇ ਸੁਭਾਗਾ ਕੰਮ ਕੀਤਾ ਹੈਗਾ। ਅਤੇ ਇਹਦੇ ਸਟਾਈਲ ਅਤੇ ਟਰੈਂਡ ਨੂੰ ਦੇਖ ਕੇ ਮਤਲਬ ਹੁਣ ਤੱਕ ਦੇ ਜਿਹੜੇ ਸਿੰਗਰ ਨੇ ਉਹਨੂੰ ਕਾਪੀ ਕਰਦੇ ਨੇਗੇ, ਹੈ ਨਾ, ਅਤੇ ਮਤਲਬ ਉਹਨਾਂ ਨੂੰ ਕੋਸ਼ਿਸ਼ ਕਰਦੇ ਨੇ, ਪਰ ਕਹਿੰਦੇ ਹੁੰਦੇ ਨੇ ਇੱਕ ਚੀਜ਼ ਹੁੰਦੀ ਹੈ ਨਾ ਜਿਹੜੀ ਵੀ ਇੱਕ ਥਾਪ ਹੁੰਦੀ ਹੈ, ਉਹ ਇਹਨਾਂ ਨੇ ਲਗਾਈ ਹੈਗੀ ਜਿਹੜੀ ਕੋਈ ਵੀ ਸਿੰਗਰ ਜਾਂ ਕੋਈ ਵੀ ਰਾਈਟਰ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਅਤੇ ਸਭ ਤੋਂ ਮੇਨ ਗੱਲ ਹੈ ਜਿਹੜਾ ਸਿੱਧੂ ਸੀਗਾ, ਉਹਨੇ ਲੰਡਨ ਦੇ ਪਹਿਲਾ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਿੱਚ ਮਤਲਬ ਇੱਕ ਪਹਿਲਾ ਸਿੰਗਰ ਸੀ ਜਿਹਨੇ ਪਾਰਟੀਸਪੇਟ ਕੀਤਾ ਸੀ। ਅਤੇ ਉਸ ਤੋਂ ਬਾਅਦ ਤਾਂ ਮਤਲਬ ਇਹਨਾਂ ਦਾ ਕੋਈ ਮਤਲਬ ਆਪਾਂ ਕਹਿ ਦਈਏ ਕਿ ਜਵਾਬ ਹੀ ਨਹੀਂ ਸੀ ਹੈਗਾ। ਅਤੇ ਉਸ ਤੋਂ ਬਾਅਦ ਇਹ ਕਾਂਗਰਸ ਪਾਰਟੀ ਦੇ ਵਿੱਚ ਆਏ ਇੱਕ ਨੇਤਾ ਦੇ ਰੂਪ ਦੇ ਵਿੱਚ, ਪਰ ਅਨਫੋਰਚੂਨੇਟਲੀ ਕਿ ਇਹ ਹਾਰ ਗਏ। ਅਗਰ ਇਹ ਜਿੱਤਦੇ ਸ਼ਾਇਦ ਅੱਗੇ ਤੱਕ ਜਾਂਦੇ ਅਤੇ ਸਿਕਿਉਰਿਟੀ ਵੀ ਇਹਨਾਂ ਦੀ ਜ਼ੈਡ ਹੋਣੀ ਸੀ ਉਸ ਟਾਈਮ, ਸ਼ਾਇਦ ਇਹ ਬਚ ਜਾਂਦੇ, ਹੈ ਨਾ। ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੈ ਨਾ, ਉਹੀ ਹੁੰਦਾ ਗਾ। ਅਤੇ 29 ਮਈ 2022 ਇਹ ਦਿਨ ਕੋਈ ਨਹੀਂ ਭੁੱਲੂਗਾ। ਅਤੇ ਤੁਹਾਨੂੰ ਵੀ ਪਤਾ ਗਾ ਕਿ ਮਤਲਬ ਇੱਕ ਦਰਦਨਾਕ ਹਾਦਸਾ ਜਿਹਨੇ ਸਾਰੇ Punjab ਨੂੰ ਝੰਜੋੜ ਕੇ ਰੱਖ ਦਿੱਤਾ ਸੀਗਾ, ਹੈ ਨਾ। ਅਤੇ ਉਹੀ ਟਾਈਮ ਸੀਗਾ ਜਦੋਂ ਇੱਕਦਮ ਸੰਨਾਟਾ ਛਾ ਗਿਆ ਸੀ। ਮੈਨੂੰ ਅੱਜ ਵੀ ਉਹ ਦਿਨ ਯਾਦ ਆ ਕਿ ਅਸੀਂ ਘੁੰਮਣ ਗਏ ਸੀ ਅਤੇ ਆ ਕੇ ਮੰਮੀ ਨੇ ਇੱਕਦਮ ਅਮਨ ਨੂੰ ਜੱਫੀ ਪਾਈ ਸੀ, ਕਿਉਂਕਿ ਹਰੇਕ ਨੂੰ ਹੁੰਦਾ ਕਿ ਜਿਹਦਾ ਇੱਕ ਪੁੱਤ ਹੁੰਦਾ ਉਹਨੂੰ ਕੁਛ ਨਾ ਹੋਵੇ, ਹੈ ਨਾ। ਨਹੀਂ ਤਾਂ ਬੰਦਾ ਸੋਚਦਾ ਕਿ ਦੋ, ਇੱਕ ਮਤਲਬ ਇੱਕ ਦੀ ਬਜਾਏ ਸਾਡੇ ਦੋ ਬੱਚੇ ਹੋਣ। ਦੂਜੇ 'ਤੇ ਕਿਤੇ ਨਾ ਕਿਤੇ ਚਾਹੇ ਮਮਤਾ ਅਲੱਗ ਅਲੱਗ ਹੁੰਦੀ ਹੈ, ਪਰ ਫਿਰ ਵੀ ਜਦੋਂ ਇੱਕ ਬੱਚਾ ਹੁੰਦਾ ਉਹਦਾ ਦਰਦ ਝੱਲਣਾ ਕੋਈ ਸੌਖਾ ਕੰਮ ਨਹੀਂ ਹੁੰਦਾ ਹੈਗਾ, ਹੈ ਨਾ। ਅਤੇ ਇਸੇ ਤਰੀਕੇ ਨਾਲ ਮਤਲਬ ਇਹਨਾਂ ਦਾ ਜਿਹੜਾ ਸਫ਼ਰ ਸੀਗਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ 1993 ਤੋਂ ਲੈ ਕੇ 2022 ਦਾ ਜਿਹੜਾ ਸਮਾਂ ਸੀਗਾ, ਇੱਕ ਸਿੱਕੇ ਦੀ ਤਰ੍ਹਾਂ ਚਮਕੇ ਨੇਗੇ, ਇੱਕ ਗੋਲਡ ਦੇ ਸਿੱਕੇ ਦੀ ਤਰ੍ਹਾਂ ਚਮਕੇ ਨੇਗੇ ਅਤੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਇਹਨਾਂ ਦੀ ਆਇਡੈਂਟੀਟੀ ਬਣ ਚੁੱਕੀ ਆ। ਅੱਜ ਦੇ ਟਾਈਮ ਦੇ ਵਿੱਚ ਕਿਸੇ ਮਤਲਬ ਜਾਣਕਾਰੀ ਦੇ ਜਾਂ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ। ਅਤੇ ਅੱਜ ਇੱਕ ਬੱਚਾ ਬੱਚਾ ਜਾਣਦਾ, ਬੱਚੇ ਬੱਚੇ ਦੇ ਮੂੰਹ 'ਤੇ ਨਾਮ ਆਉਂਦਾ ਸਿੱਧੂ ਮੂਸੇਵਾਲਾ। ਅਤੇ ਬੇਸ਼ੱਕ ਉਹਨਾਂ ਦਾ ਜਿਹੜਾ ਓਰੀਜਨਲ ਨੇਮ ਆ ਉਹ ਬੱਚਿਆਂ ਨੂੰ ਨਹੀਂ ਪਤਾ ਹੋਊਗਾ, ਪਰ ਸਿੱਧੂ ਮੂਸੇਵਾਲਾ ਇੱਕ ਇਹੋ ਜਿਹਾ ਨਾਮ, ਇੱਕ ਇਹੋ ਜਿਹੀ ਆਇਡੈਂਟੀਟੀ ਕਾਇਮ ਕਰਕੇ ਗਏ ਨੇਗੇ ਕਿ ਦੁਨੀਆ ਭੁੱਲ ਨਹੀਂ ਸਕਦੀ ਹੈਗੀ, ਹੈ ਨਾ। ਸੋ ਮੈਨੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ ਹੈਗੀ ਕਿ ਕੋਈ ਜਾਣਕਾਰੀ ਰਹਿ ਨਾ ਜਾਵੇ, ਪਰ ਇਹਦੇ ਵੀ ਵਲੋਗ ਦੇ ਵਿੱਚ ਹਿਸਾਬ ਦੇ ਨਾਲ ਜਿੰਨਾ ਕੁ ਵੀ ਮੇਰੇ ਤੋਂ ਪੋਸੀਬਲ ਹੋਇਆ, ਮੈਨੇ ਬੋਲਣ ਦੀ ਕੋਸ਼ਿਸ਼ ਕੀਤੀ ਹੈਗੀ। ਸੋ ਲੈਜੈਂਡ ਸਿੱਧੂ ਮੂਸੇਵਾਲਾ, ਜਿਹੜਾ ਕਿ ਦਿਲਾਂ 'ਚੋਂ ਕਦੇ ਭੁਲਾਇਆ ਨਹੀਂ ਜਾ ਸਕਦਾ, ਉਹਦੇ ਰਿਗਾਰਡਿੰਗ ਆਪਾਂ ਨੇ ਇਹ ਸਾਰਾ ਜਿਹੜਾ ਵਲੋਗ ਆ ਬਣਾਇਆ ਗਾ। ਅਤੇ ਤੁਸੀਂ ਬਹੁਤ ਸਾਰਾ ਪਿਆਰ ਦੇਣਾ ਵਲੋਗ ਨੂੰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਵਲੋਗ ਕਿਵੇਂ ਦਾ ਲੱਗਿਆ, ਅਤੇ ਇਹ ਵੀ ਦੱਸਣਾ ਕਿ ਤੁਹਾਨੂੰ ਕੀ ਕੁਛ ਹੋਰ ਇਸ ਤੋਂ ਬਿਨਾਂ ਪਤਾ ਗਾ, ਤਾਂ ਕਿ ਸਾਨੂੰ ਵੀ ਪਤਾ ਲੱਗੇ। ਕਈ ਵਾਰ ਕੋਈ ਚੀਜ਼ਾਂ ਰਹਿ ਜਾਂਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਨੇ ਮੈਨੂੰ ਪਤਾ ਵੀ ਮਿਸ ਹੋ ਗਈਆਂ, ਅਤੇ ਪਰ thank you so much, keep watching Fateh vlog.
ਹੋ ਤੇਰੇ ਵੇਂਦਿਆਂ ਵੇਂਦਿਆਂ ਦੌਰ ਬਦਲਤਾ, ਫਾਇਦਾ ਨਹੀਂ ਕੋਈ ਵਕਤ ਬੋਲ ਕੇ ਗਾਏ ਦਾ। ਯੋਰ ਬਿਨਾ ਪਟਾਂ ਦੇ ਥਾਪੀ, ਓ ਹੰਕਾਰ ਨਹੀਂ ਏ ਰਤਬਾ ਮੂਸੇ। ਓ ਜਿਗਰੇ ਸਿਰ ਤੇ ਚੌਬਰ ਟੁੱਟ ਟੁੱਟ ਪੈਂਦਾ ਏ, ਪੂਰੀ ਲੋਕ ਰਹਿੰਦੇ ਲੋਕਾਂ ਹੱਥਾਂ ਦੀ ਹੱਥਾਂ ਤੇ ਕੱਬ ਗਿਆ ਜੱਟ ਵੈਨੂੰ ਮਾਰ ਲਿਆ। ਹੱਥਾਂ ਦੀ ਹੱਥਾਂ ਤੇ ਕੱਬ ਗਿਆ ਜੱਟ ਵੈਨੂੰ ਮਾਰ ਲਿਆ। ਸਵਾਲ ਆ ਰਿਹਾ ਬਾਈ।
ਪਤਾ ਕੀ ਗੱਲ ਆ ਬਾਈ, ਹਰੇਕ ਬੰਦੇ ਦੀ ਜ਼ਿੰਦਗੀ ਦੇ ਆਪਣੇ ਸਰਕਮਸਟੈਂਸਸ ਹੁੰਦੇ ਨੇ, ਉਸ ਹਿਸਾਬ ਨਾਲ ਜਿਉਂਦਾ। ਮੇਰਾ ਵੀ ਉਹੀ ਸੁਭਾਅ ਹੈ। ਹਰੇਕ ਬੰਦੇ ਨੂੰ ਥੋੜ੍ਹੀ ਜਿਹੀ ਪਰਸਨਲ ਸਪੇਸ ਦੇ ਵਿੱਚ ਆਜ਼ਾਦੀ ਹੁੰਦੀ ਹੈ ਵੀ ਉਹ ਯਾਰ ਆਪਣੀ ਚਾਰ ਦੀਵਾਰੀ 'ਚ ਬਹਿ ਕੇ, ਆਪਣੇ ਭਰਾਵਾਂ ਨਾਲ ਬਹਿ ਕੇ, ਆਪਣੇ ਮਾਂ ਪਿਓ ਨਾਲ ਬਹਿ ਕੇ ਇੰਜੋਏ ਕਰੇ ਜਾਂ ਕਿਤੇ ਵੀ ਨਾ। ਪਰ ਬੜੇ ਲੋਕ ਤੁਹਾਨੂੰ ਜੱਜ ਕਰਦੇ ਆ ਉਸ ਹਿਸਾਬ ਨਾਲ, ਮੈਨੂੰ ਤਾਂ ਬਾਹਲੇ ਹੀ ਕਰਦੇ ਆ। ਫਿਰ ਮੈਂ ਸੱਜਰਾ ਸ਼ਰੀਕ ਆ ਨਾ, ਤਾਂ ਕਰਕੇ। ਸਾਨੂੰ ਕਹਿੰਦੇ ਨੇ ਤੁਸੀਂ ਦਾਰੂ ਪੀਂਦੇ ਹੋ, ਵੀ ਚਲੋ ਦਾਰੂ ਹੀ ਪੀਤੀ ਆ, ਤੁਹਾਡੇ ਵਾਂਗੂ ਭਰਵੱਟੇ ਤਾਂ ਨਹੀਂ ਮਨਾਏ ਅਸੀਂ। ਜਦੋਂ ਟੈਲੈਂਟ 'ਚ ਬੀਟ ਨਹੀਂ ਹੁੰਦਾ ਫਿਰ।